ਇਹਦਾ ਪੂਰਾ ਮਾਮਲਾ ਹੈ ਜੀ, ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਮੈਮੋਰੀਅਲ ਟਰਸਟ ਰਜਿਸਟਰਡ ਹੈ, ਫਤਿਹਗੜ੍ਹ ਸਾਹਿਬ ਤੋਂ ਹੈ ਜੋ ਵੀ ਸਾਡੇ ਕਸ਼ਯਪ ਰਾਜਪੂਤ ਦਾ, ਅਸੀਂ ਆਪਣੇ ਆਪ ਨੂੰ ਉਹਨੂੰ ਮੱਕਾ ਸਮਝਦੇ ਹਾਂ ਉਹਦੀ ਬਹੁਤ ਹੀ ਲੰਮੇ ਸਮੇਂ ਤੋਂ ਇਹਨਾਂ ਦਾ ਵਾਦ ਵਿਵਾਦ ਚੱਲਦਾ ਪਿਆ।
ਜੀ। ਜੀ।
ਬਹੁਤ ਹੀ ਅਪਸ਼ਬਦ ਚੇਅਰਮੈਨ ਸਾਹਿਬ ਨੂੰ, ਸਰਦਾਰ ਨਿਰਮਲ ਸਿੰਘ ਜੀ ਨੂੰ ਅਤੇ ਟਰਸਟੀਆਂ ਉੱਤੇ ਬੋਲੇ ਜਾਂਦੇ ਪਏ ਨੇ।
ਜੀ।
ਇਹਦਾ ਜਿਹੜਾ ਝਗੜਾ ਸੀ ਸਾਰਾ ਅਸੀਂ ਪਤਾ ਕੀਤਾ ਵੀ ਇੱਕ ਜ਼ਮੀਨ ਖਰੀਦੀ ਸੀ ਇਹਨਾਂ ਨੇ ਤਰਵੰਜਾ ਕੁ ਲੱਖ ਰੁਪਏ ਦੇ ਲਗਭਗ ਜ਼ਮੀਨ ਖਰੀਦੀ ਅਤੇ ਉਹਦੀ ਰਜਿਸਟਰੀ ਉਹਨਾਂ ਨੇ ਟਰਸਟ 'ਚ ਮਤਾ ਪਾ ਕੇ ਘੱਟ ਪੈਸਿਆਂ ਨਾਲ ਕਰਾ ਦਿੱਤੀ ਅਤੇ ਜਿਹਦੇ ਕੋਲ ਜ਼ਮੀਨ ਖਰੀਦੀ ਜਸਵੰਤ ਸਿੰਘ ਕੋਲੋਂ, ਉਹਨੂੰ ਬੈਲੈਂਸ ਪੇਮੈਂਟ ਜਿਹੜੀ ਚੈੱਕ ਕਰਾਈ ਬੈਂਕ ਦੇ ਰਾਹੀਂ ਦੇ ਦਿੱਤੀ ਗਈ, ਉਹਨੂੰ ਪੂਰੀ ਪੇਮੈਂਟ ਆ ਗਈ।
ਜੀ।
ਉਹਨੇ ਜਾ ਕੇ ਉਹ ਬਿਆਨ ਵੀ ਦੇ ਦਿੱਤੇ ਪੁਲਿਸ ਨੂੰ, ਸਹੀ ਸੱਚ ਬੋਲਿਆ ਉਹਨੇ, ਸਰਦਾਰ ਨਿਰਮਲ ਸਿੰਘ ਨੇ ਵੀ ਸੱਚ ਬੋਲਿਆ। ਉਹਦਾ ਜਿਹੜਾ ਟਰਸਟ 'ਚ ਐਗਰੀਮੈਂਟ ਸੀ, ਉਹਦੀ ਫੋਟੋ ਕਾਪੀ ਜਦੋਂ ਸਾਰੇ ਟਰਸਟੀਆਂ ਦੇ ਰੱਖੀ, ਕਿਸੇ ਸ਼ਰਾਰਤੀ ਨੇ ਉਹ ਟਰਸਟ ਤੋਂ ਐਗਰੀਮੈਂਟ ਲੈ ਕੇ ਉਹਨੇ ਟਰਸਟ ਨੂੰ ਨੀਵਾਂ ਵਿਖਾਉਣ ਵਾਸਤੇ, ਚੇਅਰਮੈਨ ਸਾਹਿਬ ਨੂੰ, ਟਰਸਟ ਨੂੰ, ਸਮਾਜ ਨੂੰ ਵੀ ਨੀਵਾਂ ਦਿਖਾਉਣ ਵਾਸਤੇ ਉਹਨੇ ਇੱਕ ਕੋਝੀ ਚਾਲ ਚੱਲ ਕੇ ਅਦਾਲਤ 'ਚ, ਹਾਈ ਕੋਰਟ 'ਚ ਪੁਲਿਸ ਦੇ ਕੇ, ਪੁਲਿਸ ਦੀਆਂ ਇਨਕੁਆਇਰੀਆਂ 'ਚ ਵੀ ਸਾਫ਼ ਪਾ ਕੱਢਿਆ ਗਿਆ ਵੀ ਇਹ ਸਿਵਲ ਹੈ। ਉਹ ਕਾਰਨ ਕਰਕੇ ਉਹਨਾਂ ਉੱਤੇ ਹਾਈ ਕੋਰਟ ਦੇ ਦਬਾਅ 'ਚ ਆ ਕੇ ਪੁਲਿਸ ਦੇ ਨਾਲ ਐਫ ਆਈ ਆਰ ਉਹਨਾਂ 'ਤੇ ਕੱਟੀ ਗਈ ਬਾਰ੍ਹਾਂ ਬੰਦਿਆਂ ਦੇ ਉੱਤੇ। ਜਦੋਂ ਸਾਨੂੰ ਇਸ ਗੱਲ ਦਾ ਪਤਾ ਲੱਗਾ, ਮੈਂ ਕਸ਼ਯਪ ਰਾਜਪੂਤ ਨਿਰਮਾਣ ਸਭਾ ਦਾ ਕੌਮੀ ਪ੍ਰਧਾਨ ਲਖਮੀਰ ਸਿੰਘ ਲੱਖਾ ਆਪਣੇ ਸਾਥੀਆਂ ਸਮੇਤ ਮੀਟਿੰਗ ਕੀਤੀ ਅਤੇ ਅਸੀਂ ਗੁਪਤ ਤਰੀਕੇ ਦੇ ਨਾਲ ਉਸ ਵਿਵਾਦ ਨੂੰ ਅਸੀਂ ਵੇਖਣ ਵਾਸਤੇ ਪੁੱਛਣ ਗਏ। ਜ਼ਮੀਨ ਦੇ ਮਾਲਕ ਨੂੰ ਪੁੱਛਿਆ ਗਿਆ, ਜਸਵੰਤ ਸਿੰਘ ਜੀ ਨੂੰ ਪਤਾ ਕੀਤਾ, ਵਾਕਈ ਉਹ ਜੋ ਤਰਵੰਜਾ ਲੱਖ ਦੇ ਲਗਭਗ ਜਿਹੜੀ ਜ਼ਮੀਨ ਖਰੀਦੀ ਸੀ, ਉਹ ਪੈਸੇ ਸਹੀ ਤਰੀਕੇ ਨਾਲ ਜਸਵੰਤ ਸਿੰਘ ਦੇ ਘਰ ਗਏ ਨੇ।
ਜੀ।
ਫਿਰ ਅਸੀਂ ਉਸ ਤੋਂ ਜਾ ਕੇ ਲਾਗੇ ਜ਼ਮੀਨਾਂ ਦੇ ਭਾਅ ਪੁੱਛੇ, ਆਂਢੀਆਂ ਗੁਆਂਢੀਆਂ ਨੂੰ ਪੁੱਛੇ, ਸਾਈਡ ਤੋਂ ਪੁੱਛੇ, ਦੂਰੋਂ ਪੁੱਛੇ, ਉਹੋ ਹੀ ਰੇਟ ਉੱਥੇ ਜ਼ਮੀਨ ਦਾ ਅੱਜ ਵੀ ਚੱਲਦਾ ਪਿਆ। ਅੱਜ ਉੱਥੇ ਹੁਣ ਜਿਹੜਾ ਜ਼ਮੀਨ ਦਾ ਰੇਟ ਆ ਦਸ ਵੀਹ ਪੱਚੀ ਪਰਸੈਂਟ ਵੱਧ ਗਿਆ
ਜੀ।
ਉਹ ਅੱਜ ਇਸ ਮੈਂ ਉਹਨਾਂ ਸਾਰਿਆਂ ਸਾਥੀਆਂ ਨੂੰ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਹੈ, ਉਹਨਾਂ ਨੂੰ ਸਮਝਾ ਰਿਹਾ, ਉਹਨਾਂ ਨੂੰ ਬੇਨਤੀ ਵੀ ਅਤੇ ਅਪੀਲ ਵੀ ਕਰਨ ਦਿਆਂ ਵੀ ਅਸੀਂ ਇਹ ਪਤਾ ਕਰਕੇ ਆਏ ਹਾਂ ਜ਼ਮੀਨ ਜੇ ਹਾਂ ਨਿਰਮਲ ਸਿੰਘ ਨੇ, ਇਹ ਟਰਸਟੀਆਂ ਨੇ ਜਸਵੰਤ ਸਿੰਘ ਕੋਲੋਂ ਪੈਸੇ ਦੇ ਕੇ ਜੇਬ 'ਚ ਪਾਏ ਹੁੰਦੇ ਅਤੇ ਫੇਰ ਤਾਂ ਗੁਨਾਹਗਾਰ ਸੀ ਇਹ, ਪਰ ਉਹਨੇ ਵੀ ਪੈਸੇ ਪੂਰੇ ਲਏ। ਔਰ ਸ਼ਬਦ ਅਪਸ਼ਬਦ ਇੰਨੇ ਕੁ ਚੱਲ ਰਹੇ ਆ, ਬੋਲੇ ਜਾ ਰਹੇ ਨੇ, ਉਹਦੇ ਨਾਲ ਮਨ ਮੇਰਾ ਦੁਖਿਆ। ਅਸੀਂ ਕੀਤਾ, ਮੈਂ ਪੰਜਾਬ ਦੀਆਂ ਸਾਰੀਆਂ ਹੀ ਸਭਾਵਾਂ, ਧਾਰਮਿਕ ਅਤੇ ਰਾਜਨੀਤਿਕ ਪਾਰਟੀਆਂ ਜਿਹੜੀਆਂ ਕਸ਼ਯਪ ਰਾਜ ਸਮਾਜ ਨਾਲ ਸੰਬੰਧ ਰੱਖਦੀਆਂ, ਉਹਨਾਂ ਸਾਰਿਆਂ ਨੂੰ ਮੈਂ ਅਪੀਲ ਕਰਦਾ ਵੀ ਆਪਾਂ ਸਾਰੇ ਹੀ ਇੱਕ ਕਿਸੇ ਜਗ੍ਹਾ ਥਾਂ 'ਤੇ ਸਥਾਨ ਕੋਈ ਚੁਣ ਲਈਏ, ਉੱਥੇ ਸਾਰੇ ਦੋ ਦੋ ਤਿੰਨ ਤਿੰਨ ਮੈਂਬਰ ਇਕੱਠੇ ਹੋਈਏ, ਅੰਮ੍ਰਿਤਸਰ 'ਚ ਆ ਜਾਈਏ ਜਾਂ ਜਲੰਧਰ ਆ ਜਾਈਏ ਜਾਂ ਆਪ ਦੱਸ ਦੇਣ, ਉੱਥੇ ਬਹਿ ਕੇ ਵਿਚਾਰ ਕਰਕੇ ਇਸ ਵਿਵਾਦ ਨੂੰ ਖਤਮ ਕਰੀਏ ਤਾਂ ਕਿ ਭਰਾ ਮਾਰੂ ਜੰਗ ਨਾ ਹੋਵੇ। ਠੀਕ ਆ ਜੀ। ਸਰਦਾਰ ਨਿਰਮਲ ਸਿੰਘ ਜੀ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਪੰਜਾਹ ਹਜ਼ਾਰ ਬੰਦਾ ਗੁਰਦਾਸਪੁਰ ਦੇ ਵਿੱਚ ਇੱਕ ਟੀਮ ਬਣਾਈ ਸੀ। ਮਨਮੋਹਨ ਸਿੰਘ ਜੀ, ਨਿਰਮਲ ਸਿੰਘ ਜੀ, ਉਹਨਾਂ ਦੇ ਸਾਥੀਆਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਇਕੱਠ ਕਰਕੇ ਵਿਖਾਇਆ ਸੀ ਕਸ਼ਯਪ ਰਾਜਪੂਤ ਸਮਾਜ ਦਾ, ਔਰ ਉੱਥੋਂ ਹੀ ਬਾਬਾ ਮੋਤੀ ਰਾਮ ਮਹਿਰਾ ਦੀ ਸ਼ਹੀਦੀ ਬਾਰੇ ਪਤਾ ਲੱਗਿਆ ਔਰ ਸਾਰੀ ਬੈਕਵਰਡ ਕਲਾਸ ਨੂੰ ਪੈਨਸ਼ਨ ਲੱਗੀ, ਸਗਨ ਸਗਨ ਸਕੀਮ ਦੀ ਪੈਨਸ਼ਨ ਲੱਗ ਗਈ। ਸਾਰੇ ਬੈਕਵਰਡ ਕਲਾਸ ਨੂੰ ਅਸੀਂ ਮੰਗ ਕਰਦੇ ਹਾਂ, ਲੱਗੀ ਗਈ ਔਰ ਇਹ ਕੀਤੀ ਗਈ ਆ। ਔਰ ਇੱਕ ਸਕੂਲ ਚਲਾ ਰਹੇ ਬਹੁਤ ਵੱਡਾ ਲੁਧਿਆਣੇ 'ਚ। ਇਹ ਚੰਗੇ ਚੰਗੇ ਕੰਮ ਕਰਦੇ ਪਏ ਨੇ। ਆਪਾਂ ਇਹਨਾਂ ਨੂੰ ਥੋੜ੍ਹਾ ਧਿਆਨ ਦਈਏ, ਸਾਰੀਆਂ ਸਭਾਵਾਂ ਇਕੱਠੀਆਂ ਹੋ ਕੇ ਭਰਾ ਮਾਰੂ ਜੰਗ 'ਚੋਂ ਬਚੀਏ, ਇਕੱਠੇ ਹੋ ਕੇ ਇੱਕ ਪਲੇਟਫਾਰਮ 'ਤੇ ਇਕੱਠੇ ਹੋਈਏ। ਹਾਂ, ਕਾਰਨ ਇਹਦਾ ਇਹੋ ਹੀ ਹੈ, ਜਿਹੜੇ ਮੈਂ ਨਾਂ ਲੈ ਵੀ ਸਕਦਾ ਵਾਂ, ਪਰ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਹੈ ਸਰ, ਉਹਨਾਂ ਦਾ ਮਕਸਦ ਹੈ ਕਿ ਨਿਰਮਲ ਸਿੰਘ ਨੂੰ ਨੀਵਾਂ ਵਿਖਾਉਣਾ, ਟਰੱਸਟ ਦੇ ਟਰੱਸਟੀਆਂ ਨੂੰ ਨੀਵਾਂ ਵਿਖਾਉਣਾ। ਔਰ ਇਹ ਜਿੱਤ ਜਿਹੜੀ ਪੰਜਾਬ ਦੀ ਸਾਰੀ ਵੋਟਾਂ ਦੀ ਜਿੱਤ ਹੁੰਦੀ ਆ, ਵੋਟਾਂ ਪੈਂਦੀਆਂ, ਸਾਰਾ ਪੰਜਾਬ ਪਾਉਂਦਾ, ਔਰ ਨੀਵਾਂ ਵਿਖਾਉਣ ਦੇ ਕਰਕੇ ਇਹ ਆਪਣਾ ਨੁਕਸਾਨ ਕਰ ਬਹਿਣਗੇ। ਝੂਠ ਇਹ ਹਾਰਨਗੇ, ਸੱਚ ਜਿੱਤੇਗਾ। ਕੋਈ ਵੀ ਹੋਵੇ, ਜੇ ਨਿਰਮਲ ਸਿੰਘ ਝੂਠਾ ਹੈਗਾ ਤਾਂ ਹਾਰ ਜਾਏਗਾ, ਜੇ ਇਹ ਝੂਠੇ ਹੋਣਗੇ ਹਾਰ ਜਾਣਗੇ। ਮੈਂ ਇਹਨਾਂ ਨੂੰ ਮੇਰੀ ਅਪੀਲ ਆ ਵੀ ਇਕੱਠੇ ਬਹਿ ਕੇ ਸਾਰਾ ਸਮਾਜ ਦੇ ਬੰਦੇ ਇਸ ਹੱਲ ਨੂੰ ਹੱਲ ਕੱਢੀਏ, ਕਿਸੇ ਨੂੰ ਨੀਵਾਂ ਨਾ ਵਿਖਾਈਏ ਅਤੇ ਕੰਮ ਕਰੀਏ। ਤਾਂ ਵਾਹਿਗੁਰੂ ਜੀ।
ਕਰਨਾ ਚਾਹੁੰਦਾ ਹੈ, ਇਸ ਤੁਹਾਡਾ ਐਡਰੈਸ ਹੈ ਤੇ ਅ, ਕੀ ਤੁਹਾਡਾ ਨੰਬਰ ਹੈ?
ਮੇਰਾ ਨੰਬਰ ਹੈ ਜੀ ਅਠਾਨਵੇਂ ਇੱਕ ਸੌ ਇਕਵੰਜਾ ਚੌਵੀ ਦੋ ਸਤੱਤਰ, nine eight one five one two four two double seven, Lakhmir Singh Lakha. ਮੇਰੇ ਨਾਲ ਸੰਪਰਕ ਕਰਨ, ਮੇਰੇ ਨਾਲ WhatsApp 'ਤੇ ਗੱਲ ਕਰਨ, ਮੈਂ ਉਹਨਾਂ ਸਾਰਿਆਂ ਨਾਲ ਮਿਲ ਕੇ ਕੋਈ ਜਗ੍ਹਾ ਲੱਭ ਕੇ ਇਸ ਨੂੰ ਹੱਲ ਕੱਢੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦਾ ਪੂਰਾ ਮਾਮਲਾ ਹੈ ਜੀ, ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਮੈਮੋਰੀਅਲ ਟਰਸਟ ਰਜਿਸਟਰਡ ਹੈ, ਫਤਿਹਗੜ੍ਹ ਸਾਹਿਬ ਤੋਂ ਹੈ ਜੋ ਵੀ ਸਾਡੇ ਕਸ਼ਯਪ ਰਾਜਪੂਤ ਦਾ ਅਸੀਂ ਆਪਣੇ ਆਪ ਨੂੰ ਉਹਨੂੰ ਮੱਕਾ ਸਮਝਦੇ ਹਾਂ ਉਹਦੀ ਬਹੁਤ ਹੀ ਲੰਮੇ ਸਮੇਂ ਤੋਂ ਇਹਨਾਂ ਦਾ ਵਾਦ ਵਿਵਾਦ ਚੱਲਦਾ ਪਿਆ।
ਜੀ। ਜੀ।
ਬਹੁਤ ਹੀ ਅਪਸ਼ਬਦ ਚੇਅਰਮੈਨ ਸਾਹਿਬ ਨੂੰ, ਸਰਦਾਰ ਨਿਰਮਲ ਸਿੰਘ ਜੀ ਨੂੰ ਅਤੇ ਟਰੱਸਟੀਆਂ ਉੱਤੇ ਬੋਲੇ ਜਾਂਦੇ ਪਏ ਨੇ।
ਜੀ।
ਇਹਦਾ ਜਿਹੜਾ ਝਗੜਾ ਸੀ ਸਾਰਾ ਹੀ ਪਤਾ ਕੀਤਾ ਵੀ ਇੱਕ ਜ਼ਮੀਨ ਖਰੀਦੀ ਸੀ ਇਹਨਾਂ ਨੇ ਤਰਵੰਜਾ ਕੁ ਲੱਖ ਰੁਪਏ ਦੇ ਲਗਭਗ ਜ਼ਮੀਨ ਖਰੀਦੀ ਅਤੇ ਉਹਦੀ ਰਜਿਸਟਰੀ ਉਹਨਾਂ ਨੇ ਟਰੱਸਟ 'ਚ ਮਤਾ ਪਾ ਕੇ ਘੱਟ ਪੈਸਿਆਂ ਨਾਲ ਕਰਾ ਦਿੱਤੀ ਅਤੇ ਜਿਹਦੇ ਕੋਲ ਜ਼ਮੀਨ ਖਰੀਦੀ ਜਸਵੰਤ ਸਿੰਘ ਕੋਲੋਂ, ਉਹਨੂੰ ਬੈਲੈਂਸ ਪੇਮੈਂਟ ਜਿਹੜੀ ਚੈੱਕ ਕਰਾਈ ਬੈਂਕ ਦੇ ਰਾਹੀਂ ਦੇ ਦਿੱਤੀ ਗਈ, ਉਹਨੂੰ ਪੂਰੀ ਪੇਮੈਂਟ ਆ ਗਈ।
ਜੀ।
ਉਹਨੇ ਜਾ ਕੇ ਉਹ ਬਿਆਨ ਵੀ ਦੇ ਦਿੱਤੇ ਪੁਲਿਸ ਨੂੰ ਸਹੀ ਸੱਚ ਬੋਲਿਆ ਉਹਨੇ, ਸਰਦਾਰ ਨਿਰਮਲ ਸਿੰਘ ਨੇ ਵੀ ਸੱਚ ਬੋਲਿਆ। ਉਹਦਾ ਜਿਹੜਾ ਟਰਸਟ 'ਚ ਐਗਰੀਮੈਂਟ ਸੀ, ਉਹਦੀ ਫੋਟੋ ਕਾਪੀ ਜਦੋਂ ਸਾਰੇ ਟਰਸਟੀਆਂ 'ਤੇ ਰੱਖੀ, ਕਿਸੇ ਸ਼ਰਾਰਤੀ ਨੇ ਉਹ ਟਰਸਟ ਤੋਂ ਐਗਰੀਮੈਂਟ ਲੈ ਕੇ ਉਹਨੇ ਟਰਸਟ ਨੂੰ ਨੀਵਾਂ ਵਿਖਾਉਣ ਵਾਸਤੇ, ਚੇਅਰਮੈਨ ਸਾਹਿਬ ਨੂੰ, ਟਰਸਟ ਨੂੰ, ਸਮਾਜ ਨੂੰ ਵੀ ਨੀਵਾਂ ਦਿਖਾਉਣ ਵਾਸਤੇ ਉਹਨੇ ਇੱਕ ਕੋਝੀ ਚਾਲ ਚੱਲ ਕੇ ਅਦਾਲਤ 'ਚ, ਹਾਈ ਕੋਰਟ 'ਚ ਪੁਲਿਸ ਦੇ ਕੇ, ਪੁਲਿਸ ਦੀਆਂ ਇਨਕੁਆਇਰੀਆਂ 'ਚ ਵੀ ਸਾਫ਼ ਪਾ ਕੱਢਿਆ ਗਿਆ ਵੀ ਇਹ ਸਿਵਲ ਹੈ। ਉਹ ਕਾਰਨ ਕਰਕੇ ਉਹਨਾਂ ਉੱਤੇ ਹਾਈ ਕੋਰਟ ਦੇ ਦਬਾਅ 'ਚ ਆ ਕੇ ਪੁਲਿਸ ਦੇ ਨਾਲ ਐਫ ਆਈ ਆਰ ਉਹਨਾਂ 'ਤੇ ਕੱਟੀ ਗਈ, ਬਾਰਾਂ ਬੰਦਿਆਂ ਦੇ ਉੱਤੇ। ਜਦੋਂ ਸਾਨੂੰ ਇਸ ਗੱਲ ਦਾ ਪਤਾ ਲੱਗਾ, ਮੈਂ ਕਸ਼ਯਪ ਰਾਜਪੂਤ ਨਿਰਮਾਣ ਸਭਾ ਦਾ ਕੌਮੀ ਪ੍ਰਧਾਨ ਲਖਮੀਰ ਸਿੰਘ ਲੱਖਾ ਆਪਣੇ ਸਾਥੀਆਂ ਸਮੇਤ ਮੀਟਿੰਗ ਕੀਤੀ ਅਤੇ ਅਸੀਂ ਗੁਪਤ ਤਰੀਕੇ ਦੇ ਨਾਲ ਉਸ ਵਿਵਾਦ ਨੂੰ ਅਸੀਂ ਵੇਖਣ ਵਾਸਤੇ ਪੁੱਛਣ ਗਏ। ਜ਼ਮੀਨ ਦੇ ਮਾਲਕ ਨੂੰ ਪੁੱਛਿਆ ਗਿਆ, ਜਸਵੰਤ ਸਿੰਘ ਜੀ ਨੂੰ ਪਤਾ ਕੀਤਾ, ਵਾਕਈ ਉਹ ਜੋ ਤਰਵੰਜਾ ਲੱਖ ਦੇ ਲਗਭਗ ਜਿਹੜੀ ਜ਼ਮੀਨ ਖਰੀਦੀ ਸੀ, ਉਹ ਪੈਸੇ ਸਹੀ ਤਰੀਕੇ ਨਾਲ ਜਸਵੰਤ ਸਿੰਘ ਦੇ ਘਰ ਗਏ ਨੇ।
ਜੀ।
ਫਿਰ ਅਸੀਂ ਉੱਥੋਂ ਜਾ ਕੇ ਲਾਗੇ ਜ਼ਮੀਨਾਂ ਦੇ ਭਾਅ ਪੁੱਛੇ, ਆਂਢੀਆਂ ਗੁਆਂਢੀਆਂ ਨੂੰ ਪੁੱਛੇ, ਸਾਈਡ ਤੋਂ ਪੁੱਛੇ, ਦੂਰੋਂ ਪੁੱਛੇ, ਉਹੋ ਹੀ ਰੇਟ ਉੱਥੇ ਜ਼ਮੀਨ ਦਾ ਅੱਜ ਵੀ ਚੱਲਦਾ ਪਿਆ। ਅੱਜ ਉੱਥੇ ਹੁਣ ਜਿਹੜਾ ਜ਼ਮੀਨ ਦਾ ਰੇਟ ਆ ਦਸ ਵੀਹ ਪੱਚੀ ਪਰਸੈਂਟ ਵੱਧ ਗਿਆ।
ਜੀ।
ਉਹ ਅੱਜ ਇਸ ਮੈਂ ਉਹਨਾਂ ਸਾਰਿਆਂ ਸਾਥੀਆਂ ਨੂੰ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਹੈ, ਉਹਨਾਂ ਨੂੰ ਸਮਝਾ ਰਿਹਾ, ਉਹਨਾਂ ਨੂੰ ਬੇਨਤੀ ਵੀ ਅਤੇ ਅਪੀਲ ਵੀ ਕਰਨ ਦਿਆਂ ਵੀ ਅਸੀਂ ਇਹ ਪਤਾ ਕਰਕੇ ਆਏ ਹਾਂ ਜ਼ਮੀਨ ਜੇ ਹਾਂ ਨਿਰਮਲ ਸਿੰਘ ਨੇ, ਇਹ ਟਰਸਟੀਆਂ ਨੇ ਜਸਵੰਤ ਸਿੰਘ ਕੋਲੋਂ ਪੈਸੇ ਦੇ ਕੇ ਜੇਬ 'ਚ ਪਾਏ ਹੁੰਦੇ ਅਤੇ ਫਿਰ ਤਾਂ ਗੁਨਾਹਗਾਰ ਸੀ ਇਹ, ਪਰ ਉਹਨੇ ਵੀ ਪੈਸੇ ਪੂਰੇ ਲਏ। ਔਰ ਸ਼ਬਦ ਅਪਸ਼ਬਦ ਇੰਨੇ ਕੁ ਚੱਲ ਰਹੇ ਆ, ਬੋਲੇ ਜਾ ਰਹੇ ਨੇ, ਉਹਦੇ ਨਾਲ ਮਨ ਮੇਰਾ ਦੁਖਿਆ। ਅਸੀਂ ਕੀਤਾ, ਮੈਂ ਪੰਜਾਬ ਦੀਆਂ ਸਾਰੀਆਂ ਹੀ ਸਭਾਵਾਂ, ਧਾਰਮਿਕ ਅਤੇ ਰਾਜਨੀਤਿਕ ਪਾਰਟੀਆਂ ਜਿਹੜੀਆਂ ਕਸ਼ਯਪ ਰਾਜ ਸਮਾਜ ਨਾਲ ਸੰਬੰਧ ਰੱਖਦੀਆਂ, ਉਹਨਾਂ ਸਾਰਿਆਂ ਨੂੰ ਮੈਂ ਅਪੀਲ ਕਰਦਾ ਵੀ ਆਪਾਂ ਸਾਰੇ ਹੀ ਇੱਕ ਕਿਸੇ ਜਗ੍ਹਾ ਥਾਂ 'ਤੇ ਸਥਾਨ ਕੋਈ ਚੁਣ ਲਈਏ, ਉੱਥੇ ਸਾਰੇ ਦੋ ਦੋ ਤਿੰਨ ਤਿੰਨ ਮੈਂਬਰ ਇਕੱਠੇ ਹੋਈਏ, ਅੰਮ੍ਰਿਤਸਰ 'ਚ ਆ ਜਾਈਏ ਜਾਂ ਜਲੰਧਰ ਆ ਜਾਈਏ ਜਾਂ ਆਪ ਦੱਸ ਦੇਣ, ਉੱਥੇ ਬਹਿ ਕੇ ਵਿਚਾਰ ਕਰਕੇ ਇਸ ਵਿਵਾਦ ਨੂੰ ਖਤਮ ਕਰੀਏ ਤਾਂ ਕਿ ਭਰਾ ਮਾਰੂ ਜੰਗ ਨਾ ਹੋਵੇ। ਠੀਕ ਆ ਜੀ। ਸਰਦਾਰ ਨਿਰਮਲ ਸਿੰਘ ਜੀ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਪੰਜਾਹ ਹਜ਼ਾਰ ਬੰਦਾ ਗੁਰਦਾਸਪੁਰ ਦੇ ਵਿੱਚ ਇੱਕ ਟੀਮ ਬਣਾਈ ਸੀ। ਮਨਮੋਹਨ ਸਿੰਘ ਜੀ, ਨਿਰਮਲ ਸਿੰਘ ਜੀ, ਉਹਨਾਂ ਦੇ ਸਾਥੀਆਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਇਕੱਠ ਕਰਕੇ ਵਿਖਾਇਆ ਸੀ ਕਸ਼ਯਪ ਰਾਜਪੂਤ ਸਮਾਜ ਦਾ, ਔਰ ਉੱਥੋਂ ਹੀ ਬਾਬਾ ਮੋਤੀ ਰਾਮ ਮਹਿਰਾ ਦੀ ਸ਼ਹੀਦੀ ਬਾਰੇ ਪਤਾ ਲੱਗਿਆ ਔਰ ਸਾਰੀ ਬੈਕਵਰਡ ਕਲਾਸ ਨੂੰ ਪੈਨਸ਼ਨ ਲੱਗੀ, ਸਗਨ ਸਗਨ ਸਕੀਮ ਦੀ ਪੈਨਸ਼ਨ ਲੱਗ ਗਈ। ਸਾਰੇ ਬੈਕਵਰਡ ਕਲਾਸ ਨੂੰ ਅਸੀਂ ਮੰਗ ਕਰਦੇ ਹਾਂ, ਲੱਗੀ ਗਈ ਔਰ ਇਹ ਕੀਤੀ ਗਈ ਆ। ਔਰ ਇੱਕ ਸਕੂਲ ਚਲਾ ਰਹੇ ਬਹੁਤ ਵੱਡਾ ਲੁਧਿਆਣੇ 'ਚ। ਇਹ ਚੰਗੇ ਚੰਗੇ ਕੰਮ ਕਰਦੇ ਪਏ ਨੇ। ਆਪਾਂ ਇਹਨਾਂ ਨੂੰ ਥੋੜ੍ਹਾ ਧਿਆਨ ਦਈਏ, ਸਾਰੀਆਂ ਸਭਾਵਾਂ ਇਕੱਠੀਆਂ ਹੋ ਕੇ ਭਰਾ ਮਾਰੂ ਜੰਗ ਚੋਂ ਬਚੀਏ, ਇਕੱਠੇ ਹੋ ਕੇ ਇੱਕ ਪਲੇਟਫਾਰਮ 'ਤੇ ਇਕੱਠੇ ਹੋਈਏ। ਹਾਂ, ਕਾਰਨ ਇਹਦਾ ਇਹੋ ਹੀ ਹੈ, ਜਿਹੜੇ ਮੈਂ ਨਾਂ ਲੈ ਵੀ ਸਕਦਾ ਵਾਂ, ਪਰ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਹੈ, ਸਿਰਫ ਉਹਨਾਂ ਦਾ ਮਕਸਦ ਹੈ ਕਿ ਨਿਰਮਲ ਸਿੰਘ ਨੂੰ ਨੀਵਾਂ ਵਿਖਾਉਣਾ, ਟਰੱਸਟ ਦੇ ਟਰੱਸਟੀਆਂ ਨੂੰ ਨੀਵਾਂ ਵਿਖਾਉਣਾ। ਔਰ ਇਹ ਜਿੱਤ ਜਿਹੜੀ ਪੰਜਾਬ ਦੀ ਸਾਰੀ ਵੋਟਾਂ ਦੀ ਜਿੱਤ ਹੁੰਦੀ ਆ, ਵੋਟਾਂ ਪੈਂਦੀਆਂ, ਸਾਰਾ ਪੰਜਾਬ ਪਾਉਂਦਾ, ਔਰ ਨੀਵਾਂ ਵਿਖਾਉਣ ਦੇ ਕਰਕੇ ਇਹ ਆਪਣਾ ਨੁਕਸਾਨ ਕਰ ਬਹਿਣਗੇ। ਝੂਠ ਇਹ ਹਾਰਨਗੇ, ਸੱਚ ਜਿੱਤੇਗਾ। ਕੋਈ ਵੀ ਹੋਵੇ, ਜੇ ਨਿਰਮਲ ਸਿੰਘ ਝੂਠਾ ਹੈਗਾ ਤਾਂ ਹਾਰ ਜਾਏਗਾ, ਜੇ ਇਹ ਝੂਠੇ ਹੋਣਗੇ ਹਾਰ ਜਾਣਗੇ। ਮੈਂ ਇਹਨਾਂ ਨੂੰ ਮੇਰੀ ਅਪੀਲ ਆ ਵੀ ਇਕੱਠੇ ਬਹਿ ਕੇ ਸਾਰਾ ਸਮਾਜ ਦੇ ਬੰਦੇ ਇਸ ਹੱਲ ਨੂੰ ਹੱਲ ਕੱਢੀਏ, ਕਿਸੇ ਨੂੰ ਨੀਵਾਂ ਨਾ ਵਿਖਾਈਏ ਅਤੇ ਕੰਮ ਕਰੀਏ। ਤਾਂ ਵਾਹਿਗੁਰੂ ਜੀ।
ਕਰਨਾ ਚਾਹੁੰਦਾ ਹੈ, ਇਸ ਤੁਹਾਡਾ ਐਡਰੈਸ ਹੈ ਤੇ ਅ, ਕੀ ਤੁਹਾਡਾ ਨੰਬਰ ਹੈ?
ਮੇਰਾ ਨੰਬਰ ਹੈ ਜੀ ਅਠਾਨਵੇਂ ਇੱਕ ਸੌ ਇਕਵੰਜਾ ਚੌਵੀ ਦੋ ਸਤੱਤਰ, nine eight one five one two four two double seven, Lakhmir Singh Lakha. ਮੇਰੇ ਨਾਲ ਸੰਪਰਕ ਕਰਨ, ਮੇਰੇ ਨਾਲ WhatsApp 'ਤੇ ਗੱਲ ਕਰਨ, ਮੈਂ ਉਹਨਾਂ ਸਾਰਿਆਂ ਨਾਲ ਮਿਲ ਕੇ ਕੋਈ ਜਗ੍ਹਾ ਲੱਭ ਕੇ ਇਸ ਨੂੰ ਹੱਲ ਕੱਢੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।